ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। King Cheema 0021 ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਪਿੰਡ ਘੋੜੇ ਨਾਬ। ਘੋੜੇ ਨਾਬ ਹਰਦੀਪ ਵੀਰ ਨੂੰ ਮਿਲਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਐਡਰੈਸ ਦਿਓ।
ਆਪਣਾ ਪਿੰਡ ਘੋੜੇ ਨਾਬ ਪੈ ਜਾਂਦਾ ਜੀ, ਜ਼ਿਲ੍ਹਾ ਸੰਗਰੂਰ ਪੈ ਜਾਂਦਾ ਜੀ, ਤੇ ਦੜਬੇ ਮੰਡੀ ਤੋਂ ਆਪਾਂ ਨੂੰ 17 ਕਿਲੋਮੀਟਰ ਜੀ, ਤੇ ਆਪਣਾ ਸੁਨਾਮ ਤੋਂ ਹੈ ਜਾਂਦਾ ਵੀਰੇ 26 ਕਿਲੋਮੀਟਰ, ਪਾਤੜਾਂ ਤੋਂ ਵੀ 26 ਕਿਲੋਮੀਟਰ ਹੈ, ਲਹਿਰੇ ਅੱਗੇ ਤੋਂ 8 ਕਿਲੋਮੀਟਰ ਪਿੰਡ, ਸੈਂਟਰ 'ਚ ਪਿੰਡ ਪੈ ਜਾਂਦਾ, ਪਿੰਡ ਘੋੜੇ ਨਾਬ ਵੀਰੇ।
ਪਿੰਡ ਘੋੜੇ ਨਾਬ। ਚੱਲਦੀ ਵੀਡੀਓ ਦੇ ਵਿੱਚ ਆਪਾਂ ਵੀਰੇ ਦਾ ਨੰਬਰ ਦਵਾਂਗੇ, ਠੀਕ ਹੈ। ਤੇ ਵੀਰਾ ਕਹਿੰਦਾ ਵੀ ਆਪਾਂ ਰੇਟ ਆ, ਠੀਕ ਆ, ਤੁਸੀਂ ਕੰਟੈਕਟ ਕਰਿਓ, ਰੇਟ ਤੁਹਾਨੂੰ ਫੋਨ ਤੇ ਦੱਸੇ ਜਾਣਗੇ, ਠੀਕ ਹੈ ਜੀ।
ਹਾਂਜੀ,
ਜਿਹੜਾ ਵੀ ਰੇਟ ਹੋਊਗਾ, ਆਪਾਂ ਤੁਹਾਨੂੰ ਸੁਪਰ ਸੀਡਰ ਦਿਖਾਉਂਦੇ ਆ, ਮਾਡਲ ਦੱਸਾਂਗੇ, ਕੰਡੀਸ਼ਨ ਦਿਖਾਵਾਂਗੇ ਸਾਰੀ, ਤੇ ਰੇਟ ਫੋਨ ਤੇ ਹੀ ਕਨਫਰਮ ਕਰਨਗੇ ਤੁਹਾਨੂੰ, ਠੀਕ ਹੈ ਜੀ।
ਕੰਡੀਸ਼ਨ ਦਿਖਾ ਦਾਂਗੇ ਜੀ। ਹਾਂਜੀ ਹਾਂਜੀ,
ਤੇ ਇਹਨਾਂ ਲਵੇ ਸੁਪਰ ਸੀਡਰ ਆ ਤੇ ਜ਼ੀਰੋ ਡਰਿੱਲਾਂ ਦੀ ਵੀ ਆਪਾਂ ਵੀਡੀਓ ਲਹਿਦਾ ਕਰਾਂਗੇ। ਬਾਕੀ ਤੂੜੀ ਵਾਲੇ ਤੂੜੀ ਵਾਲੇ ਰੀਪਰ ਵਗੈਰਾ ਸਾਰਾ ਕੁਝ ਖੜਿਆ ਹੋਇਆ, ਠੀਕ ਹੈ।
ਆਪਾਂ ਹਾਂਜੀ ਸੁਪਰ ਸੀਡਰਾਂ ਦੀ ਕਰ ਲੈਂਦੇ ਹਾਂ ਜੀ।
ਸੰਦ ਬਿਲਕੁਲ ਨਵੇਂ ਨੇ, ਫਰੈਸ਼ ਨੇ, ਬਿਲਕੁਲ ਨਵੇਂ, ਇੱਕ ਸੀਜ਼ਨ ਚੱਲੇ ਹੋਣਗੇ ਵੱਧ ਤੋਂ ਵੱਧ।
ਹਾਂ, ਇੱਕ ਦੋ ਸੀਜ਼ਨ ਚੱਲੇ ਹੁੰਦੇ ਨੇ ਜੀ, ਤਿੰਨ ਸੀਜ਼ਨ, ਵਧੀਆ ਪੀਸ ਮਿਲਣਗੇ ਜੀ ਵਧੀਆ।
ਹਾਂ, ਚੱਲਦੀ ਵੀਡੀਓ 'ਚ ਆਪਾਂ ਨੰਬਰ ਪਾ ਦਾਂਗੇ, ਤੁਸੀਂ ਵੀਰੇ ਨਾਲ ਕੰਟੈਕਟ ਕਰ ਲਿਓ, ਠੀਕ ਆ। ਆਪਾਂ ਸ਼ੁਰੂ ਕਰੀਏ ਜਗਜੀਤ ਤੋਂ ਵੀਰੇ।
ਹਾਂਜੀ, ਇਹ 2022 ਮਾਡਲ ਹੈ ਵੀਰੇ।
ਕਿੰਨਾ ਮਾਡਲ ਹੈ ਜੀ ਇਹ? ਹੂੰ
ਨਾਲ ਦੇ ਬਲੇਡ ਹੈਗੇ ਨੇ 65 ਪੈਸੇ ਬਲੇਡ ਨਾਲ ਦੇ, ਕੰਡੀਸ਼ਨ ਚੰਗੀ ਤਰ੍ਹਾਂ ਦਿਖਾ ਦਿਓ।
ਹੂੰ
ਠੀਕ ਹੈ ਜੀ। ਤੇ ਡਿਸਕ ਮਾਡਲ ਚ ਹੈ ਜੀ, ਤੇ ਗੇਅਰ ਡਰਾਈਵ ਹੈ ਜੀ ਇਹ।
ਠੀਕ ਹੈ। ਅੱਛਾ ਜੀ, ਸਾਈਡ ਤੇ ਗੇਅਰ ਡਰਾਈਵ ਆ ਗਿਆ।
ਹਾਂਜੀ, ਗੇਅਰ ਡਰਾਈਵ ਹੈ ਜੀ, ਤੇ ਸਟੀਲੀ ਡਿਸਕਾਂ ਨੇ ਸਾਰੀਆਂ ਜੀ, ਤੇ 7 ਫੁੱਟ ਹੈ, 2022 ਮਾਡਲ ਹੈ ਜੀ।
ਹੂੰ ਹੂੰ
ਜਿਸ ਵੀ ਕਿਸਾਨ ਭਰਾ ਨੇ ਇਹ ਲੈਣਾ ਹੋਵੇ ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ, ਪਰ ਰੇਟ ਨਹੀਂ ਦੱਸਦੇ ਫੋਨ ਤੇ, ਵੀਡੀਓ 'ਚ ਰੇਟ ਨਹੀਂ ਦੱਸਿਆ, ਰੇਟ ਫੋਨ ਤੇ ਦੱਸਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕੋ ਆ ਗਿਆ ਜੀ, ਦੇਖੋ ਜੀ, ਇਹ ਆ ਗਿਆ 2021 ਮਾਡਲ ਹੈ ਜੀ, ਦਸ਼ਮੇਸ਼ ਕੰਪਨੀ ਦਾ ਜੀ।
ਹੂੰ
ਪੀਸ ਪੂਰਾ ਸਾਫ ਹੈ ਜੀ, ਨਾਲ ਦੀਵਾਰ ਦੇ ਬਲੇਡ ਨੇ ਜੀ ਇਹਦੇ, 80 80 ਪੈਸੇ ਬਲੇਡ ਹੋਣੇ ਨਾਲ ਦੇ ਜੀ ਘੱਟੋ ਘੱਟ ਜੀ।
ਹੂੰ
ਇਹ ਵੀ ਸਟੀਲੀ ਡਿਸਕਾਂ ਚ ਆ ਗਿਆ ਵੀਰੇ।
ਇਹ ਦੁਬਾਰਾ ਲੱਗੇ ਨੇ ਬਲੇਡ ਇਹਦੇ?
ਹਾਂ, ਬਲੇਡ ਦੁਬਾਰਾ ਲੱਗੇ ਹੋਏ ਨੇ, ਸਟੀਲੀ ਡਿਸਕਾਂ ਚੰਗੀ ਤਰ੍ਹਾਂ ਦਿਖਾ ਦੇ ਵੀਰੇ, ਪੂਰਾ ਸਾਫ ਸੁਥਰਾ ਪੀਸ ਹੈ ਜੀ।
ਹੂੰ
ਜਿਸ ਵੀ ਕਿਸਾਨ ਭਰਾ ਨੇ ਇਹ ਵੀ ਲੈਣਾ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਓ ਜੀ। ਤੇ ਇਹ ਆ ਗਿਆ ਵੀਰੇ 8 ਫੁੱਟਾ, 2022 ਮਾਡਲ ਹੈ ਜੀ, ਦਸ਼ਮੇਸ਼ ਮਲੇਰਕੋਟਲੇ ਦਾ।
8 ਫੁੱਟਾ।
ਹਾਂਜੀ, ਇਹ 7 ਫੁੱਟ ਹੈ ਜੀ, ਇਹ ਦਸ਼ਮੇਸ਼ ਮਲੇਰਕੋਟਲੇ ਦਾ ਜੀ।
ਇਹ ਅਮਰਗੜ੍ਹ ਵਾਲਿਆਂ ਦਾ, ਇਹ ਅਮਲੇਕੋਟ ਦੇ ਦਾ।
ਹਾਂਜੀ, ਇਹ ਵੀ ਮਲੇਰਕੋਟਲੇ ਦਾ 8 ਫੁੱਟਾ, ਚੰਗੀ ਤਰ੍ਹਾਂ ਦਿਖਾ ਦਿਓ ਜੀ, ਤੇ ਪਿੱਛੋਂ ਵੀ ਦਿਖਾ ਦਿਓ ਆ ਜੀ।
ਹੂੰ
ਆ ਪਿੱਛੋਂ, ਹਾਂ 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 ਜੀ, ਸਾਈਡ ਤਵੀਆਂ ਤੁਵੀਆਂ ਸਾਰਾ ਕੁਝ, ਕੱਲੀ ਕੱਲੀ ਚੀਜ਼।
ਸਾਈਡ ਤੇ ਤਵੀਆਂ ਵਗੈਰਾ ਦੋਨਾਂ ਦੀਆਂ ਹੈਗੀਆਂ ਨੇ, ਸਾਰਾ ਸਮਾਨ ਨਾਲ ਮਿਲੂਗਾ ਤੁਹਾਨੂੰ।
ਹਾਂ ਜੀ, ਪੈਰਦਾਨ ਵੀ ਉਹ ਪਿਆ ਜੀ, ਚੀਜ਼ਾਂ ਸਾਰੀਆਂ ਮਿਲਣਗੀਆਂ ਜੀ, ਪਿੰਨਾਂ ਤੱਕ ਲੈ ਕੇ ਜੀ।
ਹੂੰ
ਇਹ ਵੀ ਸਟੀਲ ਡਿਸਕਾਂ 'ਚ 8 ਫੁੱਟ ਹੈ ਜੀ, 2022 ਮਾਡਲ ਹੈ ਜੀ।
8 2022 ਮਾਡਲ ਹੈਗੇ ਤੁਹਾਡੇ ਤੋਂ 20 ਤੋਂ ਲੈ ਕੇ ਹੋਣਗੇ ਸਟਾਰਟ ਹਨਾ?
ਹਾਂਜੀ ਹਾਂ ਜੀ, ਹਾਂ, 20 ਤੋਂ 20 ਮਾਡਲ ਤੋਂ। ਹਾਂ ਜੀ, 20 ਮਾਡਲ ਤਾਂ ਆਪਣੇ ਕੋਲ ਹੈ ਨਹੀਂ ਵੈਸੇ, ਉਹ ਵੇਚਤੀ ਸੀ ਪਹਿਲਾਂ ਜੀ, ਹੁਣ ਤਾਂ 21 ਮਾਡਲ ਤੋਂ ਸਟਾਰਟਿੰਗ ਹੈ ਜੀ ਆਪਣੇ ਕੋਲੇ।
ਹੂੰ
ਤੇ ਇਹ ਆ ਗਿਆ 2023 ਮਾਡਲ ਗੁਰਬਾਜ ਦਾ ਜੀ।
ਹੂੰ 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 ਠੀਕ ਹੈ ਜੀ।
ਇਹ ਸੈਂਸਰ ਵਾਲਾ ਮਾਡਲ ਹੈ ਜੀ।
ਅੱਛਾ ਜੀ,
ਹਾਂਜੀ, ਇਹ ਮਤਲਬ ਕਿ ਵੀ ਜਦੋਂ ਬੀਜ ਮੁੱਕਦੇ ਇਹ ਅਲਾਰਮ ਵੱਜਦਾ ਇਹਦੇ ਨਾਲ, ਇਹ ਸੁੱਚ ਦਿੱਤੀ ਹੋਈ ਹੈ, ਕਰੰਟ ਦੇਣਾ ਪੈਂਦਾ ਜੀ।
ਅੱਛਾ ਠੀਕ ਹੈ। ਜੇ ਬੀ ਮੁੱਕ ਜੇ ਵਿੱਚ ਅਲਾਰਮ ਦਿੰਦਾ ਹਾਰਨ ਵਾਲਾ।
ਤੇ ਹਾਂ ਜੀ, ਹਾਂ ਜੀ, ਸਟੈਂਡ ਵਾਲਾ ਮਾਡਲ ਹੈ ਜੀ। ਆਹ ਦੇਖੋ ਜੀ ਸਟੈਂਡ, ਆਹ ਆਹ ਸਟੈਂਡ ਪਏ ਨੇ ਵਿੱਚ ਜੀ। ਟੌਪ ਮਾਡਲ ਹੈ, ਪਿੰਨ ਵਾਲਾ ਰੂਟਾਵੀਟਰ ਬਣਦਾ ਨਿਕਲ ਕੇ ਜੀ।
ਅੱਛਾ ਜੀ।
ਗੇਅਰ ਡਰਾਈਵ ਚ ਹੈ ਜੀ।
ਠੀਕ ਹੈ।
ਹਾਂ ਜੀ, ਤੇ ਸਟੀਲੀ ਡਿਸਕਾਂ ਨੇ ਜੀ ਇਹਦੇ।
ਡਿਸਕਾਂ ਬਿਲਕੁਲ ਨਵੀਆਂ ਪਈਆਂ ਨੇ।
ਹਾਂ ਹਾਂ, ਨਵੀਆਂ ਪਈਆਂ, ਸੁਪਰ ਹੀਟਰ ਨਵਾਂ ਹੀ ਪਿਆ ਜੀ ਉਹ ਵੀਰੇ, ਵਧੀਆ। ਤੇ ਵੱਧ ਪੋਰਾਂ 'ਚ ਜੀ, 14 ਪੋਰਾਂ 'ਚ ਮੈਨੂੰ ਲੱਗਦਾ ਜੀ।
ਠੀਕ ਹੈ, ਵੱਡਾ ਇਹ 8 ਫੁੱਟ ਆ ਨਾ ਇਹ?
ਹਾਂ, ਇਹ 8 ਫੁੱਟ ਹੈ ਜੀ।
ਇਹ ਬਾਹਰ ਅਬ ਕੰਪਲੀਟ 8 ਫੁੱਟ ਹੈ ਕਿ?
ਨਹੀਂ, ਕੰਪਲੀਟ 8 ਫੁੱਟ ਹੈ ਜੀ ਅੰਦਰੋਂ ਅੰਦਰੋਂ ਜੀ।
ਠੀਕ ਹੈ, ਚੱਲਦਾ।
ਹਾਂ, ਇੱਕ ਅੱਧਾ ਇੰਚ ਘੱਟ ਗਿਆ ਜੁਦਾ ਜੁਦਾ ਗੱਲ ਹੈ, ਨਹੀਂ ਤਾਂ ਪੂਰੀ ਹੋਊਗਾ 100% ਤਾਂ ਜੀ।
ਠੀਕ ਹੈ ਜੀ।
ਤੇ ਸੈਂਸਰ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਤੇ ਇਹਦੇ ਬਲੇਡ ਪਏ ਨੇ 90 ਪੈਸੇ ਜੀ, ਬਲੇਡ ਦਿਖਾ ਦਿਓ ਜੀ, ਬਲੇਡ ਪਏ ਨੇ 90 ਪੈਸੇ ਦੇ।
ਇਹ ਨਾਲ ਦੇ ਨੇ ਇਹਦੇ?
ਨਾਲ ਦੇ ਬਲੇਡ 90 ਪੈਸੇ ਪਏ ਨੇ ਜੀ, ਆਹ ਦਿਖਾ ਦਿਓ। ਪੂਰੀ ਕੰਡੀਸ਼ਨ ਵਧੀਆ ਜੀ, 8 ਫੁੱਟ ਆ, 2023 ਮਾਡਲ ਹੈ ਜੀ।
ਕੰਡੀਸ਼ਨ ਸੋਹਣੀ ਹੈ, ਸਾਫ ਸੁਥਰਾ। 2023 ਮਾਡਲ।
ਹਾਂਜੀ, ਇੱਕ ਆ ਗਿਆ ਜੀ, 2023 ਮਾਡਲ ਹੈ ਜੀ।
ਇਹ ਵੀ ਗੁਰਬਾਜ ਦਾ 2023 ਮਾਡਲ।
ਹਾਂ, ਇਹ ਵੀ ਗੁਰਬਾਜ ਦਾ ਜੀ। ਇਹਦੇ ਵੀ 90 ਪੈਸੇ ਬਲੇਡ ਨੇ ਨਾਲ ਦੇ, ਬਲੇਡ ਦਿਖਾਓ ਚੰਗੀ ਤਰ੍ਹਾਂ ਕੈਮਰਾ ਮਾਰ ਕੇ।
ਦਿਖਾਤੇ ਦਿਖਾਤੇ।
ਹਾਂਜੀ, ਤੇ ਇਹ ਵੀ ਪਿੰਨ ਵਾਲਾ ਮਾਡਲ ਹੈ ਜੀ, ਇਹ ਸੈਂਸਰ ਨਹੀਂ ਹੈਗਾ ਇਹਦੇ ਜੀ।
ਇਹ ਸੈਂਸਰ ਤੋਂ ਬਗੈਰ ਹੈ ਨਾ ਇਹ?
ਹਾਂ, ਇਹ ਸੈਂਸਰ ਤੋਂ ਬਗੈਰ ਹੈ ਜੀ। ਤੇ ਵੱਡੇ ਗੇਅਰ ਬਾਕਸ 'ਚ ਹੈ ਜੀ, ਦੋਨੇ ਪਾਸੇ ਗੇਅਰ ਹੈ ਜੀ, ਚੈਨ ਨਹੀਂ ਹੈਗੀ ਇਹਦੇ ਜੀ। ਤੇ ਪਿੱਛੋਂ ਦਿਖਾ ਦਿਓ, ਸਟੀਲੀ ਡਿਸਕਾਂ ਨੇ ਜੀ ਇਹਦੇ ਵੀ। ਆਹ ਚੰਗੀ ਤਰ੍ਹਾਂ ਕੈਮਰਾ ਮਾਰ ਕੇ ਸਾਰੇ ਪਾਸੇ ਦਿਖਾ ਦਿਓ ਜੀ।
ਸਟੀਲੀ ਡਿਸਕਾਂ 'ਚ ਆ ਗਿਆ।
ਪੀਸ ਬਹੁਤ ਨੇ ਜੀ ਆਪਣੇ ਕੋਲੇ, 35-40 ਪੀਸ ਹੋਣਗੇ ਜੀ ਘੱਟੋ ਘੱਟ।
ਰੇਟ ਆਪਾਂ ਚੱਲਦੀ ਵੀਡੀਓ ਦੇ ਵਿੱਚ ਦੱਸ ਨਹੀਂ ਸਕਦੇ, ਤੁਸੀਂ ਕੰਟੈਕਟ ਦਵਾਂਗੇ ਵੀਰ ਦਾ, ਠੀਕ ਹੈ ਜੀ।
ਹਾਂ ਹਾਂ, ਦੱਸ ਨਹੀਂ ਸਕਦੇ ਜੀ।
ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਿਓ ਇਹ ਨੰਬਰ ਤੇ ਪੁੱਛ ਕੇ, ਜਿਹੜੀ ਵੀ ਤੁਹਾਨੂੰ ਪਸੰਦ ਚੀਜ਼ ਆਉਂਦੀ ਹੈ। ਤੁਸੀਂ
ਆ ਗਿਆ ਜੀ ਆਪਣੇ ਕੋਲੇ ਗੁਰਬਾਜ ਦਾ ਫੇਰ ਜੀ, 22 ਮਾਡਲ ਹੈ ਜੀ, 2022 ਮਾਡਲ ਹੈ ਜੀ।
2022 ਮਾਡਲ।
ਨਾਲ ਦੇ ਬਲੇਡ, ਅੱਧੇ ਬਲੇਡ ਨੇ ਨਾਲ ਦੇ ਜੀ। 2022 ਮਾਡਲ, ਗੇਅਰ ਡਰਾਈਵ ਚ ਹੈ ਵੀ ਜੀ। ਆਹ ਦਿਖਾ ਦਿਓ ਜੀ ਗੇਅਰ ਡਰਾਈਵ ਜੀ। ਉਹ ਦੂਜਾ ਗੇਅਰ ਲੱਗਿਆ, ਇਹ ਦੂਜਾ ਲੱਗਿਆ ਜੀ, ਸ਼ਾਫਟ ਵਾਲਾ ਗੇਅਰ ਜੀ।
ਇਹ ਸ਼ਾਫਟ ਵਾਲਾ ਕ੍ਰਾਸ ਵਾਲਾ ਆ ਗਿਆ ਇਹ।
ਹਾਂ, ਕ੍ਰਾਸ ਵਾਲਾ ਗੇਅਰ ਆ ਗਿਆ, ਉਹ ਦੂਜੀ ਗਰਾਰੀਆਂ ਵਾਲਾ ਗੇਅਰ ਹੈ ਜੀ ਦੂਜੇ ਲੋਟ, ਤੇ ਇਹ ਸ਼ਾਫਟ ਵਾਲਾ ਜੀ। ਕਰਾਊਨ ਪਿਨੀਅਨ ਜੀ ਵਾਂਗੂ ਹੁੰਦਾ ਇਹਦੇ ਜੀ ਗੇਅਰ ਜੀ।
ਇਹ ਕਾਮਯਾਬ ਕਿਹੜਾ, ਇਹ ਸ਼ਾਫਟ ਵਾਲਾ ਕਿ ਦੂਜਾ?
ਨਹੀਂ, ਸਾਰੇ ਕਾਮਯਾਬ ਨੇ ਵੀਰੇ ਤਾਂ।
ਅੱਛਾ।
ਹਾਂ ਜੀ, ਤੇ ਸਟੀਲੀ ਡਿਸਕਾਂ ਚ ਆ ਗਿਆ, ਇਹ ਵੀ 8 ਫੁੱਟ ਹੈ ਜੀ। ਠੀਕ ਹੈ ਜੀ। ਤੇ ਇਹ ਆ ਗਿਆ 9 ਫੁੱਟ ਆ ਜੀ, ਦਸ਼ਮੇਸ਼ ਮਲੇਰਕੋਟਲਾ ਦਾ 2022 ਮਾਡਲ ਹੈ ਜੀ। ਤੇ ਬਲੇਡ ਦੀਵਾਰ ਦੇ ਨੇ ਇਹਦੇ ਜੀ, 85 ਪੈਸੇ ਬਲੇਡ ਦੀਵਾਰ ਦੇ ਨੇ, ਚੰਗੀ ਤਰ੍ਹਾਂ ਦਿਖਾ ਦਿਓ ਜੀ।
ਠੀਕ ਹੈ ਜੀ।
ਹਾਂਜੀ, ਤੇ ਹਾਂ ਜੀ, 85 ਪੈਸੇ ਬਲੇਡ ਨਾਲ ਦੇ ਨੇ ਜੀ, ਦੀਵਾਰ ਦੇ ਜੀ, ਦੀਵਾਰ ਦੇ 85।
85 ਪੈਸੇ। ਦੁਬਾਰਾ ਲੱਗੇ ਹੋਏ ਨੇ ਜੀ, ਦੁਬਾਰਾ ਦਾ ਕਹਿਣ ਦਾ ਭਾਵ ਹੈ ਕਿ ਦੁਬਾਰਾ ਪਲੇਟ ਪਏ ਹੋਏ ਨੇ ਇਹ।
ਹਾਂ, ਦੁਬਾਰਾ ਬਲੇਡ ਪਏ ਹੋਏ ਆ ਜੀ। ਤੇ ਸਟੀਲੀ ਡਿਸਕਾਂ 'ਚ ਹੈ ਜੀ। ਤੇ ਰੂਲਾ ਵੀ ਕੱਟ ਵਾਲਾ ਇਹਦਾ ਜੀ, ਇਹ ਕੱਟ ਵਾਲਾ ਰੂਲਾ ਆ ਗਿਆ ਜੀ।
ਕੱਟਾ ਰੂਲਾ ਆ ਗਿਆ, ਉਨੀ ਉਨੀ ਜਗ੍ਹਾ ਦੱਬਦਾ।
ਹਾਂ, ਇਹ ਮਤਲਬ ਕਿ ਬੀਜ ਤੇ ਦਾਬ ਨਹੀਂ ਦਿੰਦਾ ਜੀ ਇਹ।
ਵੀ ਤੇ ਦਾਬ ਨਹੀਂ ਦਿੰਦਾ ਹੈਗਾ।
ਹਾਂਜੀ ਹਾਂ, ਤੇ 2022 ਮਾਡਲ, 9 ਫੁੱਟਾ, ਦਸ਼ਮੇਸ਼ ਮਲੇਰਕੋਟਲਾ ਦਾ 930।
930।
ਤੇ ਇਹ ਵੀ ਗੁਰਬਾਜ ਦਾ ਆ ਗਿਆ ਜੀ, ਇਹ ਵੀ 9 ਫੁੱਟ ਆ ਗਿਆ ਜੀ, 9 ਫੁੱਟਾ 2022 ਮਾਡਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਟੀਲੀ ਡਿਸਕਾਂ ਨੇ ਇਹਦੇ ਵੀ, ਸਟੀਲੀ ਡਿਸਕਾਂ ਦਿਖਾ ਦਿਓ ਚੰਗੀ ਤਰ੍ਹਾਂ ਜੀ। ਆਪਣੇ ਕੋਲੇ ਡਿਸਕਾਂ ਵਾਲੇ ਮਾਡਲ ਮਿਲਣਗੇ ਜੀ, ਤੇ ਬਿੱਟਾਂ ਵਾਲੇ ਮਾਡਲ ਨਹੀਂ ਮਿਲਦੇ ਆਪਣੇ ਕੋਲੇ ਜੀ। ਤੇ ਗੇਅਰ ਡਰਾਈਵ ਚ ਵੀ ਜੀ, ਆਹ ਗੇਅਰ ਦਿਖਾ ਦਿਓ ਜੀ।
ਕ੍ਰਾਸ ਵਾਲਾ ਆ ਗਿਆ।
ਹਾਂ, ਕ੍ਰਾਸ ਵਾਲਾ ਗੇਅਰ ਹੈ ਜੀ। ਤੇ ਬਾਕੀ ਪੀਸ ਉਹ ਪਏ ਨੇ ਪਿੱਛੇ ਪਰਲੇ ਪਾਸੇ।
ਐਗਰੀ ਜ਼ੋਨ ਦਾ।
ਹਾਂ ਜੀ, ਉਹ ਐਗਰੀ ਜ਼ੋਨ ਦਾ 7 ਫੁੱਟ ਆ ਜੀ, ਸਿਰੇ ਤੇ ਪਿਆ ਜਿਹੜਾ ਜੀ, ਖੂੰਜੇ 'ਚ ਪਿਆ ਜੀ।
ਹਾਂਜੀ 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 ਹਾਂਜੀ।
ਤੇ ਬਲੇਡ ਨਵੇਂ ਨੇ ਜੀ ਉਹਦੇ, ਹਾਂਜੀ, ਬਲੇਡ ਨਵੇਂ ਨੇ।
ਠੀਕ ਹੈ ਜੀ।
ਉਦੋਂ ਦੂਜੇ ਨੰਬਰ ਤੇ ਆ ਗਿਆ ਦਸ਼ਮੇਸ਼ ਮਲੇਰਕੋਟਲਾ, 2021 ਮਾਡਲ ਹੈ ਜੀ, ਬਲੇਡ ਨਵੇਂ ਪਾਤੇ ਆਪਾਂ ਜੀ।
ਠੀਕ ਹੈ ਜੀ।
ਉਹਦੇ ਚੰਗੀ ਤਰ੍ਹਾਂ ਦਿਖਾ ਦਿਓ ਲਵੇ ਜਾ ਕੇ ਜੀ, ਬਲੇਡ ਨਵੇਂ ਪਾਤੇ ਇਹਦੀ ਵੀ।
ਹਾਂ, ਬਲੇਡ ਬਿਲਕੁਲ ਨਵੇਂ ਬਲੇਡ ਨੇ ਇਹਦੇ।
ਪੂਰਾ ਸੋਹਣਾ ਪੀਸ ਹੈ ਜੀ, ਜਿੰਨਾ ਕਹਿ ਦੋ ਉਨਾ ਸੋਹਣਾ ਪੀਸ ਹੈ ਜੀ। ਹਾਂ, ਦਸ਼ਮੇਸ਼ ਮਲੇਰਕੋਟਲਾ, 7 ਫੁੱਟੇ ਨੇ ਇਹ ਤਿੰਨੇ ਪੀਸ ਜੀ ਆਪਣੇ। ਕਿਉਂ 7-8 ਫੁੱਟ ਸਾਰੇ ਪੀਸ ਹੈਗੇ ਨੇ ਆਪਣੇ ਕੋਲੇ ਜੀ।
ਠੀਕ ਹੈ ਜੀ।
ਕੋਈ 8 ਲੈਣ ਵਾਲਾ ਵੀ ਹੁੰਦਾ, ਕੋਈ 7 ਲੈਣ ਵਾਲਾ, ਹਾਂ, ਕੋਈ 7.5 ਲੈਣ ਵਾਲਾ ਫੁੱਟਾ ਵੀ ਹੁੰਦਾ ਜੀ।
7 ਵੀ 8 ਵਾਲਾ ਵੀ ਹੁੰਦਾ।
ਤੇ ਇਹ ਆਇਆ ਗੁਰਬਾਜ 2022 ਮਾਡਲ ਹੈ ਜੀ, ਤੇ ਨਾਲ ਦੇ ਬਲੇਡ ਹੈਗੇ ਨੇ ਅੱਧੇ ਦੇ। ਇਹ ਵੀ ਗੇਅਰ ਡਰਾਈਵ ਚ ਆ ਗਿਆ ਜੀ, 7 ਫੁੱਟਾ।
ਠੀਕ ਹੈ ਜੀ।
ਹਾਂਜੀ, ਇਹ 7 ਫੁੱਟ ਹੈ ਜੀ।
ਇਹ ਵੀ ਸ਼ਾਫਟ ਵਾਲਾ।
ਹਾਂ, ਸ਼ਾਫਟ ਵਾਲਾ ਮਾਡਲ ਹੈ ਜੀ। ਚੰਗੀ ਤਰ੍ਹਾਂ ਦਿਖਾ ਦਿਓ ਜੀ, ਵੀ ਅਗਲੇ ਨੂੰ ਫਰਕ ਨਾ ਲੱਗੇ। ਵੀਡੀਓ ਜਿਹੜੀ ਜਿਹੜੀ ਚੀਜ਼ ਵੀਡੀਓ ਚ ਹੋਊਗੀ, ਉਹ ਵੀ ਆਪਣੀ ਇੱਥੇ ਆ ਕੇ ਹੋਊਗੀ। ਜ਼ਿਮੀਂਦਾਰ ਆਪਾਂ ਬਹੁਤ ਫੋਨ ਤੇ ਲੈ ਜਾਂਦੇ ਨੇ ਆਪਣੇ ਤੋਂ ਜੀ। ਬਾਕੀ ਚਾਰ ਚਾਰ ਪੀਸ ਹੋ ਪਏ ਨੇ ਜੀ ਆਪਣੇ ਕੋਲੇ। ਹਾਂ, ਆਹ ਰੀਪਰ ਦਿਖਾ ਦਿੰਦੇ ਆ ਜੀ, ਆਜੋ ਰੀਪਰ ਦਿਖਾ ਦਿੰਦੇ ਚੰਗੀ ਤਰ੍ਹਾਂ ਜੀ।
ਉਹ ਪਹਿਲਾਂ ਰੀਪਰ ਦਿਖਾ ਦਿਓ।
ਇਹ ਲੈਂਡ ਫੋਰਸ।
ਰੀਪਰ ਦਾ ਰੇਟ ਵੀ ਫੋਨ ਤੇ ਦੱਸੋਗੇ ਕਿ?
ਨਹੀਂ, ਰੇਟ ਕਿਸੇ ਦਾ ਨਹੀਂ ਦੱਸਿਆ ਜਾਂਦਾ ਜੀ।
ਠੀਕ ਹੈ।
ਹਾਂ ਜੀ, ਇਹ 2023 ਮਾਡਲ ਰੀਪਰ ਹੈ ਜੀ, ਲੈਂਡ ਫੋਰਸ ਦਾ, ਤੇ ਵੱਡੇ ਟਾਇਰਾਂ 'ਚ ਹੈ ਜੀ, 57 ਇੰਚੀ ਹੈ ਜੀ ਇਹ। ਤੇ ਪੂਰਾ ਵਧੀਆ ਸਾਫ ਕੰਡੀਸ਼ਨ ਦਿਖਾ ਦਿਓ।
2023 ਮਾਡਲ ਹੈ।
2023 ਮਾਡਲ ਹੈ, 57 ਇੰਚੀ, ਪਿੱਛੋਂ ਵੀ ਦਿਖਾ ਦਿਓ ਚੰਗੀ ਤਰ੍ਹਾਂ, ਇਧਰ ਹਨੇਰਾ ਪੈਂਦਾ ਹੋਣਾ ਮਾੜਾ ਮੋਟਾ।
ਨਹੀਂ, ਮੇਰੇ ਵਧੀਆ ਆਉਂਦੀ ਆ ਵੀਡੀਓ।
ਹਾਂ ਜੀ, ਅੱਗੇ ਰੀਪਰ ਵੀ ਸਾਫ ਹੈ ਜੀ ਤੇ ਵੱਡੇ ਟਾਇਰਾਂ 'ਚ ਹੈ ਜੀ।
ਰੀਪਰ ਬਿਲਕੁਲ ਸਾਫ਼ ਪਿਆ, ਨਵਾਂ ਪਿਆ ਇਹ।
ਹਾਂ, 57 ਇੰਚੀ ਹੈ ਜੀ।
ਠੀਕ ਹੈ ਜੀ।
ਕਿਉਂ ਇਹ ਸੀਜ਼ਨ ਆਫ ਦੇ, ਹੁਣ ਸੀਜ਼ਨ ਹੈ ਨਹੀਂ ਵੀਰੇ, ਸੀਜ਼ਨ ਦੇ ਆਫ ਦੇ ਹਿਸਾਬ ਨਾਲ ਆਪਾਂ ਰੀਪਰ ਦੇ ਦਾਂਗੇ ਇਹ। ਬਾਕੀ ਉਹ ਜਦੋਂ ਹੁਣ ਸੀਜ਼ਨ ਆਊਗਾ ਅੱਗੇ, ਇਹੀ ਰੀਪਰ 2.5 ਲੱਖ ਤੋਂ ਉੱਤੇ ਵਿਕੂਗਾ ਜੀ। ਉਹ 20-30 ਹਜ਼ਾਰ ਦਾ ਫਾਇਦਾ ਹੋ ਜਾਊਗਾ ਹੁਣ ਜੀ, ਜੇ ਹੁਣ ਲੈਂਦਾ ਜੀ ਜ਼ਿਮੀਂਦਾਰ।
ਠੀਕ, ਜੇ ਹੁਣ ਲੈਂਦਾ ਅਗਲਾ।
ਹਾਂ ਜੀ ਹਾਂ। ਤੇ ਇਹ ਆ ਗਿਆ ਵੀਰੇ 61 ਇੰਚੀ ਰੀਪਰ ਜੀ, ਦਿੜਬੇ ਵਾਲਾ ਦਾ 61 ਇੰਚੀ ਹੈ ਜੀ, ਵੱਡੇ ਟਾਇਰਾਂ 'ਚ ਹੈ ਜੀ।
ਦਿੜਬੇ ਵਾਲਿਆਂ ਦਾ।
ਤੇ 2023 ਮਾਡਲ, ਇਹ ਵੀ 23 ਮਾਡਲ ਹੀ ਹੈ ਜੀ ਰੀਪਰ।
ਠੀਕ ਹੈ ਜੀ।
ਹਾਂਜੀ, ਚੰਗੇ ਪਿੱਛੇ ਤਰ੍ਹਾਂ ਪਿੱਛੋਂ ਦਿਖਾ ਦਿਓ ਚੰਗੀ ਤਰ੍ਹਾਂ ਜੀ। 61 ਇੰਚੀ ਹੈ ਜੀ, ਵਿਸ਼ਵਕਰਮਾ ਦਿੜਬੇ ਦਾ ਜੀ। ਤੇ ਇਹਦਾ ਰੀਪਰ ਮਤਲਬ ਕਿ ਬਲੇਡ ਵੀ ਇਹਦੇ ਪਾਸੇ ਘੁਮਾਉਣੇ ਹੋਣੇ ਜੀ ਬਲੇਡਾਂ ਦੇ।
ਅੱਛਾ, ਸੀਜ਼ਨ ਮਤਲਬ ਕੁਛ ਕੁ ਇੱਕ ਸੀਜ਼ਨ ਚੱਲਿਆ ਹੋਇਆ ਹੈ।
ਹਾਂ, ਇਹਦੇ ਪਰ ਨਹੀਂ, ਦੋ ਸੀਜ਼ਨ ਲੱਗ ਗਏ ਜੀ, 23 ਦਾ ਤੇ 24 ਦਾ।
ਅੱਛਾ, ਠੀਕ ਹੈ।
ਐਤਕੀ ਵੀ 24 ਦਾ ਵੀ ਲੱਗ ਗਿਆ ਜੀ ਇਹਦਾ। ਤੇ 2023 ਮਾਡਲ ਹੈ, 61 ਇੰਚੀ ਰੀਪਰ ਹੈ ਜੀ ਇਹ। ਹੋਰ ਕੁਝ ਕਰਾਉਣ ਦੀ ਲੋੜ ਨਹੀਂ, ਬੈਰਿੰਗ ਬੂਰਿੰਗ ਤਾਂ ਵਧੀਆ ਹੋਣਗੇ ਸਾਰੇ ਜੀ ਤਕਰੀਬਨ।
ਉਹ ਹੁਣ 23 24 ਮਾਡਲ ਕਿੱਥੋਂ ਆਉਣ ਲੱਗਾ।
ਹਾਂ, ਫੈਂਗਰਾਂ ਤੇ ਸਟੈਪਾਂ ਹੀ ਕੁੱਟਣ ਦੀ ਲੋੜ ਪਊਗੀ ਕੁੱਟਣ ਦੀ ਜੀ ਇਹਨਾਂ ਦੀ। ਰੀਪਰ ਵਧੀਆ ਜੀ, 61 ਇੰਚੀ ਹੈ, 2023 ਮਾਡਲ ਹੈ।
ਠੀਕ ਹੈ ਜੀ।
ਇਹ ਵੀ ਆਪਾਂ ਹੁਣ ਦੇ ਰੇਟ 'ਚ ਦੇ ਦਾਂਗੇ, ਕੋਈ ਚੱਕਰ ਨਹੀਂ ਜੀ।
ਚੱਲਦੀ ਵੀਡੀਓ 'ਚ ਵੀਰ ਦਾ ਆਪਾਂ ਨੰਬਰ ਪਾਵਾਂਗੇ, ਤੁਸੀਂ ਰੇਟ ਇਹਦਾ ਕਨਫਰਮ ਕਰ ਲਿਓ।
ਤੇ ਹਾਂਜੀ, ਚਾਰ ਪੀਸ ਆਪਣੇ ਕੋਲ ਹੋਰ ਪਏ ਨੇ ਜੀ ਜਗਜੀਤ ਦੇ ਜੈਗਲਾਰ ਜੀ, ਜੈਗਲਾਰ ਪਏ ਨੇ ਜੀ।
ਠੀਕ ਹੈ ਜੀ। ਇਹ ਜੈਗਲਰ ਜਗਜੀਤ ਹੀ ਆ ਗਿਆ ਜੀ।
ਹਾਂ, ਜੈਗਲਾਰ ਜਗਜੀਤ ਦੀ ਹੈ ਜੀ, 2023 ਮਾਡਲ ਹੈ ਜੀ ਇਹ। ਆ ਗਿਆ ਪਹਿਲ ਤੇ ਪਿਆ ਜਿਹੜੀ।
ਅੱਛਾ, ਇਹਨਾਂ ਨੇ ਹੁਣ ਇਹਨਾਂ ਨੇ ਜੈਗਲਰ ਮਾਡਲ ਕੱਢਤਾ।
ਹਾਂ ਜੀ ਹਾਂ, ਜੈਗਲਾਰ ਮਾਡਲ 2023 ਚ ਕੱਢਿਆ ਜੀ ਇਹਨਾਂ ਨੇ ਜੀ। ਤੇ ਇਹ 7 ਫੁੱਟ ਹੈ ਜੀ, ਬਲੇਡ ਹੈਗੇ ਨੇ ਵੀਰੇ ਇਹਦੇ 65 ਪੈਸੇ 60 ਕੁ ਪੈਸੇ ਬਲੇਡ ਨਾਲ ਦੇ ਹੋਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜੈਗਲਾਰ ਮਾਡਲ ਹੈ, ਇਹ ਬਹੁਤ ਘੱਟ ਮਿਲਦੇ ਨੇ, 8 ਫੁੱਟਾ ਵੀ ਘੱਟ ਮਿਲਦਾ, 7 ਫੁੱਟਾ ਵੀ ਬਹੁਤ ਘੱਟ ਮਿਲਦਾ ਜੈਗਲਾਰ ਮਾਡਲ ਜੀ। ਆ ਚੰਗੀ ਤਰ੍ਹਾਂ ਦਿਖਾ ਦਿਓ ਪਿੱਛੋਂ ਵੀ।
2023 ਮਾਡਲ,
ਹਾਂ, 2023 ਮਾਡਲ ਜੀ, ਪਿੱਛੋਂ ਦਿਖਾ ਦਿਓ ਜੀ ਚੰਗੀ ਤਰ੍ਹਾਂ।
ਸਟੀਲੀ ਡਿਸਕਾਂ 'ਚ।
ਹਾਂ, ਸਟੀਲੀ ਡਿਸਕਾਂ 'ਚ।
ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਜਗਜੀਤ ਆ ਗਿਆ ਵੀ ਆਪਣੇ ਕੋਲੇ।
ਇਹ 7 ਫੁੱਟ ਬਲੇਡ ਨਵੇਂ ਪਾਏ ਹੋਏ ਨੇ।
ਹਾਂ, 7 ਫੁੱਟ ਆ। ਹਾਂ, ਬਲੇਡ ਆਪਾਂ ਨਵੇਂ ਪਾਤੇ, ਜੇ ਟੈਬ ਜੀ, 7 ਫੁੱਟ ਸਟੀਲੀ ਡਿਸਕਾਂ 'ਚ ਇਹ ਵੀ ਜੀ।
ਠੀਕ ਹੈ ਜੀ।
ਹਾਂਜੀ, ਤੇ ਆਪਣੇ ਕੋਲ ਪੀਸ ਬਹੁਤ ਪਏ ਨੇ ਜੀ। ਤੇ ਉਹ ਆ ਗਏ ਜੀ, ਆਪਣਾ ਆਪ ਦਿਖਾ ਦਿੰਦੇ ਆ ਜੀ, ਆਜੋ ਜੀ। ਪੂਰਾ ਸਾਫ ਸੁਥਰੇ ਪੀਸ ਨੇ ਜਗਜੀਤ ਦੇ ਜੀ, ਗੇਅਰ ਡਰਾਈਵ 'ਚ ਮਿਲਣਗੇ ਜੀ ਦਾ ਜੀ।
ਹੂੰ ਹੂੰ
ਆ ਗੇਅਰ ਡਰਾਈਵ ਦਿਖਾਓ ਚੰਗੀ ਤਰ੍ਹਾਂ ਜੀ।
ਇੱਧਰ ਵੀ 22 ਦੇ ਵੀ ਗੇਅਰ ਡਰਾਈਵ ਜੀ।
ਤਕਰੀਬਨ ਸਾਰੇ ਹੈਗੇ ਗੇਅਰ ਡਰਾਈਵ ਚ ਹੀ ਨੇ।
ਹਾਂਜੀ, ਜੇ ਰੂਟਾਵੀਟਰ ਵੀ ਕਰਨਾ ਇਹਨਾਂ ਦਾ ਜੀ, ਆਹ ਤਿੰਨ ਬੋਲਟ ਖੋਲਣੇ ਪੈਣਗੇ ਜੀ।
ਹੂੰ ਹੂੰ
ਆਹ ਤਿੰਨ ਬੋਲਟ ਖੋਲ ਕੇ ਜੀ, ਤੇ ਉਦੋਂ ਸਟੈਂਡ ਦਿੱਤੇ ਨਹੀਂ ਕੰਪਨੀ ਨੇ ਨਹੀਂ।
ਅੱਛਾ ਜੀ।
ਹਾਂਜੀ, ਵੀ ਸਟੈਂਡ ਵੀ ਲੱਗ ਸਕਦੇ ਨੇ ਜੇ ਬੰਦਾ ਕਰਵਾਵੇ ਸਟੈਂਡ ਜੀ, ਕਿਉਂ ਇਹ ਥੱਲੇ ਡਿੱਗ ਜੂਗਾ ਨਹੀਂ ਦੂਜੇ ਦੂਜੇ ਰੋਡ ਜੀ।
ਠੀਕ ਹੈ। ਹੂੰ
ਤੇ ਸਟੈਂਡ ਬਣਵਾ ਕੇ ਇੱਥੇ ਸਰਾਖ ਕਢਾ ਕੇ ਜੀ ਸਟੈਂਡ ਵੀ ਲਾ ਸਕਦਾ ਜੀ।
ਹੂੰ
ਤਿੰਨ ਬੋਲਟ ਖੋਲਣ ਦੀ ਲੋੜ ਪਊਗੀ ਜੀ ਆਪਾਂ ਨੂੰ, ਤਾਂ ਰੂਟਾਵੀਟਰ ਇੱਥੋਂ ਨਿਕਲ ਜੂਗਾ ਇਹ ਬਸ ਜੀ।
ਸਮਝ ਗਈ।
ਇਹ ਵੀ ਆਈ ਹੈ ਜੀ, 23 ਮਾਡਲ 'ਚ ਵੀ ਆਈ ਹੈ ਜੀ, 22 'ਚ ਵੀ ਆਈ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਸਟੈਂਡ ਬੰਦਾ ਚਲੋ ਬਣਵਾ ਵੀ ਸਕਦਾ ਜੀ, ਐਡੀ ਗੱਲ ਨਹੀਂ, ਸਾਰੀ 5-4 ਕਿਲੋ ਲੋਹਾ ਲੱਗੂਗਾ ਜੀ ਤਾਂ।
ਬਣਵਾ ਵੀ ਸਕਦਾ ਜੀ। ਇਹ ਅਮਰਗੜ੍ਹ ਵਾਲੇ ਆ ਗਏ ਲੈਣ।
ਤੇ ਇਹ ਹਾਂਜੀ ਲੈਂਡ ਫੋਰਸ ਦੇ ਆ ਗਏ ਅਮਰਗੜ੍ਹ ਦੇ ਜੀ। ਇਹ 7.5 ਫੁੱਟੇ ਨੇ ਵੀਰੇ ਦੋਨੇ ਪੀਸ।
ਅੱਛਾ ਜੀ।
ਹਾਂ, ਆ ਵੀ ਦਿਖਾ ਦਿਓ ਜੀ।
ਇਹ ਵੀ ਅਮਰਗੜ੍ਹ ਵਾਲਿਆਂ ਦਾ।
ਹਾਂਜੀ, ਨਾਲ ਦੇ ਬਲੇਡ ਇਹਨਾਂ ਦੇ ਬਾਈ ਜੀ।
ਅੱਛਾ ਜੀ।
ਹਾਂ, ਨਾਲ ਦੇ ਬਲੇਡ ਨੇ ਤੇ ਕੱਟ ਵਾਲੇ ਮਤਲਬ ਕਿ ਵੀ ਆਪਣੇ ਤਵੀਆਂ ਨੇ ਇਹਦੇ।
ਬਲੇਡ। ਠੀਕ ਹੈ ਜੀ।
ਹਾਂਜੀ, ਹਾਂ, ਕੱਟਾਂ ਵਾਲੇ ਡਿਸਕ ਆ ਗਈਆਂ ਦੋਨਾਂ ਦੇ ਜੀ।
ਆਹ ਕੱਟ ਵਾਲੀ ਡਿਸਕ ਆ ਗਈਆਂ ਇਹਨਾਂ ਦੇ। ਇਹ ਸਟੀਲ ਹੀ ਚ ਆਉਂਦੀਆਂ ਨੇ, ਕੱਚ ਆਉਂਦੀਆਂ ਨੇ ਇਹ ਜਿਹੜੇ ਕੱਟ ਵਾਲੀਆਂ?
ਨਹੀਂ, ਇਹ ਲੋਹੇ 'ਚ ਹੀ ਆਉਂਦੀਆਂ ਨੇ ਇਹ ਤਾਂ ਜੀ।
ਇਹ ਲੋਹੇ ਚ ਆਉਂਦੀਆਂ ਨੇ।
ਹਾਂਜੀ ਹਾਂ, 7 ਫੁੱਟ 7.5 ਫੁੱਟੇ ਨੇ ਇਹ, ਵਿੱਚੋਂ ਵਿੱਚੋਂ 7.5 ਬਾਹੀ ਕਰੂਗਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਆ ਵੀ ਦਿਖਾ ਦਿਓ ਜੀ, ਇਹਦੀ ਬਲੇਡ ਦਿਖਾ ਦਿਓ ਜੀ ਉਹਦੇ ਚੰਗੀ ਤਰ੍ਹਾਂ। ਦੋ ਇੱਕੋ ਜਿਹੇ ਪੀਸ ਨੇ ਇਹ ਦੋਨੋਂ ਜੀ।
ਬਲੇਡ ਦਿਖਾਤੇ ਜੀ।
ਹਾਂਜੀ, ਬਲੇਡ ਦਿਖਾ ਦਿਓ ਜੀ। ਇਹਦੇ ਪਏ ਨੇ 80 ਪੈਸੇ ਬਲੇਡ ਪਏ ਹੋਣੇ ਜੀ, 75 80 ਪੈਸੇ ਨਾਲ ਦੇ ਬਲੇਡ ਪਏ ਨੇ ਜੀ, ਤੇ ਉਹਦੇ ਵੀ ਪਏ ਨੇ 65 75 ਪੈਸੇ ਬਲੇਡ ਨਾਲ ਦੇ ਵੀ ਦੂਜੇ ਦੇ ਵੀ।
ਹੂੰ ਹੂੰ ਉਹ ਦਿਖਾਤੇ ਜੀ।
ਹਾਂਜੀ, ਇਹ ਪੀਸ ਆਪਣੇ ਕੋਲ ਹੈਗੇ ਨੇ, ਬਾਕੀ ਹੋਰ ਦਿਖਾ ਦਿੰਦੇ ਆ ਜੀ, ਆਜੋ।
ਹੂੰ
ਤੇ ਆਹ ਪੀਸ ਪਏ ਨੇ ਆਪਣੇ ਕੋਲ ਜੀ।
ਬਾਕੀ ਵੀਰੇ ਚੱਲਦੀ ਵੀਡੀਓ 'ਚ ਆਪਾਂ ਵੀਰ ਦਾ ਨੰਬਰ ਪਾਵਾਂਗੇ, ਠੀਕ ਹੈ ਜੀ।
ਹਾਂਜੀ, ਆਹ ਪੀਸ ਦਿਖਾ ਦਿਓ ਜੀ।
ਤੇ
ਇਹ ਆ ਗਿਆ ਆਪਣੇ ਕੋਲ KS ਦਾ 2021 ਮਾਡਲ ਹੈ ਜੀ, 7 ਫੁੱਟ ਹੈ ਜੀ।
KS ਦਾ 2021 ਮਾਡਲ ਹੈ ਜੀ।
ਹਾਂ, 2021 ਮਾਡਲ ਹੈ, ਕੱਟ ਵਾਲਾ ਰੂਲ ਹੈ ਜੀ।
ਠੀਕ ਹੈ ਜੀ। ਬਲੇਡ ਇਹਦੇ ਪੈਣਗੇ ਨਾ?
ਹਾਂ ਹਾਂ, ਬਲੇਡ ਇਹਦੇ ਪੈਣਗੇ ਬਾਈ। ਇਹ ਆ ਗਿਆ ਆਪਣੇ ਕੋਲੇ ਮਲਚਰ।
ਇਹ ਸਾਈਡ ਵਾਲੀ ਜਿਹੜੀ ਇੱਕ ਡਿਸਕ ਹੈ ਇਹਦੇ, ਦੂਜੀ ਤਾਂ ਵੀ ਮਿਲੂ ਨਾਲ ਇਹਦੇ?
ਹਾਂ ਜੀ, ਹਾਂ ਜੀ, ਹੈਗੀ ਆ, ਸਾਰਾ ਕੁਝ ਮਿਲੂਗਾ ਜੀ।
21 ਮਾਡਲ ਹੈ ਇਹ ਭੀਮ।
ਹਾਂ, ਇਹ 21 ਮਾਡਲ ਹੈ KS ਦਾ ਜੀ। ਤੇ ਇਹ ਮਲਚਰ ਪਿਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਮਲਚਰ ਦੀ ਬਹੁਤ ਹੁਣ ਆਲੂਆਂ ਦਾ ਸੀਜ਼ਨ ਚੱਲ ਰਿਹਾ ਜੀ।
ਹਾਂ ਜੀ, ਮਲਚਰ ਦੀ ਬਹੁਤ ਲੋੜ ਆਉਣਾ।
ਆਲੂ, ਹਾਂ, ਆਲੂਆਂ ਦੀ ਬਿਜਾਈ ਬਹੁਤ ਚੱਲੂਗੀ ਹੁਣ ਜੀ। ਮਲਚਰ ਦੀ ਲੋੜ ਆ, ਮਲਚਰ ਮਿਲਦੇ ਨੇ ਹੈਗੇ ਬਹੁਤ ਘੱਟ।
ਇਹ ਕਿੰਨਾ ਦਾ ਮਲਚਰ ਇਹ?
ਇਹ ਸ਼ਕਤੀਮਾਨ ਦਾ ਜੀ ਮਲਚਰ, ਸ਼ਕਤੀਮਾਨ ਦਾ ਮਲਚਰ ਹੈ ਜੀ।
ਸ਼ਕਤੀਮਾਨ ਦਾ ਇਹ।
ਤੇ ਨਵੇਂ ਬਲੇਡ ਨੇ ਜੀ ਇਹਦੇ ਜੀ।
ਹੂੰ ਠੀਕ।
ਇਹ ਰੰਗ ਦੀ ਫੁਹਾਰ ਜ਼ਰੂਰ ਲੱਗੀ ਹੋਈ ਹੈ ਤੇ ਥੋੜੀ ਥੋੜੀ ਜੀ, ਤੇ ਪੂਰੀ ਊਂ ਬੰਦਾ ਪਛਾਣ ਨਹੀਂ ਸਕਦਾ ਛੇਤੀ ਛੇਤੀ ਜੀ ਵੀ ਰੰਗ ਦੀ ਫੁਹਾਰ ਲੱਗੀ ਹੋਈ ਹੈ ਜੀ।
ਹੂੰ ਹੂੰ
ਤੇ ਨਵੇਂ ਬਲੇਡ ਨੇ ਜੀ, ਜਮਾ ਓਕੇ ਹੈ ਜੀ।
ਠੀਕ ਹੈ ਜੀ। ਕਿੰਨਾ ਮਾਡਲ ਹੈ ਇਹ?
ਹਾਂ, ਇਹ ਮਾਡਲ ਹੈਗਾ ਜੀ 17 18 ਮਾਡਲ ਹੈ ਜੀ। ਤੇ ਰੰਗ ਦੀ ਫੁਹਾਰ ਜ਼ਰੂਰ ਹੈ ਤੇ ਜੀ, ਕੋਈ ਟੁੱਟ ਭੱਜ ਨਹੀਂ, ਗੇਅਰ ਗੂਰ ਦਾ ਪੂਰਾ ਵਧੀਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਨਵੇਂ ਨਵੇਂ ਬਲੇਡ ਨੇ ਜੀ।
ਠੀਕ ਹੈ। ਤੇ ਅੱਗੇ ਆਹ
ਹਾਂ, ਇਹ ਆ ਗਿਆ ਜੀ ਲੈਂਡ ਫੋਰਸ ਦਾ ਆਪਣਾ ਨਵੇਂ ਬਲੇਡਾਂ 'ਚ 8.5 ਫੁੱਟ ਆ ਜੀ, 2022 ਮਾਡਲ ਹੈ ਜੀ ਇਹ।
ਨਵੇਂ ਬਲੇਡਾਂ 'ਚ 2022 ਮਾਡਲ। ਡਿਸਕਾਂ ਇਹਦੇ ਕੱਟ ਵਾਲੀਆਂ ਨੇ ਕਿਹੜੀਆਂ?
ਹਾਂ, ਕੱਟਾਂ ਦੇ ਡਿਸਕਾਂ ਆਉਣਗੀਆਂ ਜੀ ਇਹਦੇ ਨਾਲ, ਕੱਟਾਂ ਦੀਆਂ ਡਿਸਕਾਂ ਨੇ।
ਕੱਟ ਵਾਲੀਆਂ ਡਿਸਕਾਂ ਨੇ ਜੀ ਇਹਦੇ।
2022 ਮਾਡਲ ਹੈ ਜੀ, 8 ਫੁੱਟ ਆ ਜੀ ਇਹ, 8.5 ਫੁੱਟ ਆ ਜਾਂਦਾ ਜੀ।
8.5 ਫੁੱਟ ਆ ਗਏ।
ਹਾਂਜੀ, ਇਹ ਪੀਸ ਹੈਗੇ ਨੇ ਆਪਾਂ ਨੂੰ। ਬਾਕੀ ਇਹ ਵੀਡੀਓ ਤੋਂ ਆਪਾਂ ਹੁਣੇ ਬਾਕੀ ਹੋਰ ਵੀ ਪਏ ਨੇ ਪੀਸ ਤਾਂ ਜੀ ਆਪਣੇ ਕੋਲੇ, ਤੇ ਉਹ ਅੱਗੇ ਬਣਾ ਦਾਂਗੇ ਵੀਡੀਓ ਆਪਾਂ ਨੂੰ।
ਹੂੰ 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 ਠੀਕ ਹੈ।
ਹਾਂਜੀ, ਤੇ ਆਪਣੀ ਐਡਰੈਸ ਦੱਸ ਦਿੰਦੇ ਪਿੰਡ ਦਾ, ਉਲਝ ਜਾਂਦੇ ਨੇ ਇੱਥੇ ਆ ਕੇ ਜੀ। ਆਪਣੇ ਚੌਂਕ 'ਚ ਇੱਥੇ ਦੁਕਾਨ ਪੈਂਦੀ ਹੈ ਜੀ, ਘੁਮਾ ਦਿਓ ਕੈਮਰਾ ਸਾਰੇ ਪਾਸਿਓਂ ਜੀ।
ਹੂੰ ਹੂੰ
ਤਿੰਨ ਸੜਕਾਂ ਲੱਗਦੀਆਂ ਨੇ ਜੀ ਆਪਾਂ ਨੂੰ, ਠੀਕ ਹੈ ਜੀ। ਇੱਧਰ ਦਿਖਾ ਦਿਓ ਜੀ, ਇਹ ਕੌਰੀਆਂ ਕਣੀ ਆਉਂਦੀ ਹੈ ਜੀ ਬਾਈ, ਕੋਈ ਸੁਨਾਮ ਕਣੀ ਆਉਂਦਾ ਹੁੰਦਾ ਬਾਈ।
ਆ ਵੀਰੇ ਕੌਰੀਆਂ ਕੰਨੀ ਸੜਕ ਆਉਂਦੀ ਹੈ ਤੇ ਆਹ ਸੜਕ ਕਿੱਧਰ ਆਉਂਦੀ ਹੈ?
ਹਾਂ ਜੀ, ਇਹ ਲਹਿਰੇ ਗਾਗੇ ਕਣੀ ਆਉਂਦੀ ਹੈ ਜੀ।
ਇਹ ਲਹਿਰੇ ਗਾਗੇ ਕੰਨੀ ਆਉਂਦੀ ਹੈ, ਠੀਕ ਹੈ ਜੀ।
ਹਾਂ ਜੀ, ਇਹ ਝਲੂਰ ਜੀ, ਇਹ ਝਲੂਰ ਤੋਂ ਪਾਤੜਾਂ ਤੋਂ ਜਦੋਂ ਜਿਹੜਾ ਬੰਦੇ ਆਉਂਦੇ ਪਾਤੜਾਂ ਤੋਂ ਆਉਂਦੇ ਨੇ ਜੀ, ਤੇ ਪਾਤੜਾਂ ਤੋਂ ਵੀ ਆ ਸਕਦਾ ਚੌਂਕ 'ਚ, ਕਿਸੇ ਪਾਸੇ ਵੀ ਆਵੇ, ਪਿੰਡ ਦੀ ਫਿਰਨੀ ਘੁੰਮਣੀ ਹੈ ਜੀ ਆਪਣੀ।
ਠੀਕ ਹੈ ਜੀ। ਠੀਕ ਹੈ, ਕੋਰਨਰ ਤੇ ਆਪਣਾ ਘਰ ਹੈ
ਹਾਂ, ਮਤਲਬ ਕੋਈ ਪਾਸੇ ਦੀ ਆ ਜਾਓ ਪਿੰਡ ਦੇ ਜੀ, ਤੇ ਫਿਰਨੀ ਘੁੰਮ ਕੇ ਜੀ ਆਪਣੇ ਚੌਂਕ 'ਚ ਮਕਾਨ ਹੈ ਜੀ, ਆਪਣੀ ਦੁਕਾਨ ਹੈ।
ਜੱਸੜ ਐਗਰੋ, ਠੀਕ ਹੈ ਜੀ।
ਹਾਂ ਹਾਂ ਜੀ, ਆਹ ਨਿਸ਼ਾਨੀ ਦੱਸਤੀ ਤੁਹਾਨੂੰ ਜੀ, ਚੌਂਕ ਆਪਣੇ ਸ਼ਾਪ ਅੱਗੇ ਜੀ, ਵਧੀਆ ਜੀ, ਪੂਰੀ ਖੁੱਲੀ ਜਗ੍ਹਾ ਜੀ।
ਤੇ ਹਾਂਜੀ, ਤੇ ਨੰਬਰ ਹੈ ਬਾਈ ਦਾ 98720 34864, 98157 76855, ਠੀਕ ਹੈ ਜੀ।
34864 ਨੰਬਰ ਹੈ ਜੀ। ਹਾਂ ਜੀ, ਦੋਨੋਂ ਨੰਬਰ ਨੇ ਜੀ ਆਪਣੇ ਜੀ।
ਤੁਸੀਂ ਇਹ ਦੋਨੇ ਨੰਬਰਾਂ ਤੇ ਕੰਟੈਕਟ ਕਰਕੇ ਬਾਈ ਦੇ ਨਾਲ, ਠੀਕ ਹੈ, ਤੁਸੀਂ ਆਪਣਾ ਸੁਪਰ ਸੀਡਰ ਜਿਹੜਾ ਵੀ ਆਪਣਾ ਰੂਟਾਵੀਟਰ ਜਾਂ ਤੂੜੀ ਵਾਲੇ ਰੀਪਰ ਖਰੀਦ ਸਕਦੇ ਹੋ।
ਹਾਂ ਜੀ, ਬਾਕੀ ਪਲਾਉ ਵੀ ਆਪਣੇ ਕੋਲੇ ਪਏ ਨੇ ਜੀ, ਮਲਚਰ ਵੀ ਹੋਰ ਹੈਗਾ ਇੱਕ ਇੱਕ ਪੀਸ ਜੀ।
ਤੇ ਬੀਜਣ ਵਾਲੀਆਂ ਆਪਣੀਆਂ ਜ਼ੀਰੋ ਡਰਿੱਲਾਂ ਵੀ।
ਹਾਂ, ਜ਼ੀਰੋ ਡਰਿੱਲਾਂ ਵੀ ਹੈਗੀਆਂ, ਉਹ ਵੀਡੀਓ ਆਪਣੇ ਬਾਗਲ 'ਚ ਕਰ ਲੈਂਦੇ ਉਧਰ ਜੀ, ਤੇ ਉਹ ਪਏ ਨੇ ਜੀ।
ਹਾਂਜੀ, ਠੀਕ ਹੈ। ਤੇ ਬਾਕੀ ਬਾਈ ਰੇਟ ਦਾ ਹਨਾ, ਰੇਟ ਤੁਸੀਂ ਜਿਹੜਾ ਤੁਹਾਨੂੰ ਨੰਬਰ ਦਿੱਤਾ ਹੈ ਵੀਰੇ, ਤੁਸੀਂ ਇੱਥੇ ਕੰਟੈਕਟ ਕਰਕੇ ਤੁਸੀਂ ਰੇਟ ਆਪਣਾ ਕਨਫਰਮ।
ਠੀਕ ਹੈ। ਹਾਂ, ਜਿਵੇਂ ਆਹ ਪੀਸ ਪਏ ਨੇ ਜੀ ਆਪਣੇ ਪੀਸ, ਉਹ ਆਪਣਾ ਮੇਹ ਕੰਪਨੀ ਦਾ ਪਿਆ ਜੀ, ਤਿੰਨ ਚਾਰ ਪੀਸ ਆਹ ਪਏ ਨੇ ਜੀ, 9-9 ਫੁੱਟੇ ਤੇ 8 ਫੁੱਟੇ ਵੀ ਪੀਸ ਵਾਧੂ ਨੇ ਆਪਣੇ ਕੋਲ ਸੁਪਰ ਸੀਡਰ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ, 35-40 ਪੀਸ ਆਪਣੇ ਕੋਲ ਹਾਜ਼ਰ ਹੁੰਦੇ ਹੀ ਹੁੰਦੇ ਨੇ ਜੀ।
ਹੁੰਦੇ ਹੀ ਹੁੰਦੇ ਨੇ, ਹਾਂ, ਤਕਰੀਬਨ ਆਫ ਸੀਜ਼ਨ 'ਚ ਵੀ ਖੜੇ ਹੀ ਰਹਿੰਦੇ ਨੇ।
ਹਾਂਜੀ ਹਾਂਜੀ ਹਾਂ ਜੀ, ਮਤਲਬ ਕਿ ਵੀ ਵਿਦਆਊਟ ਕੰਪਨੀ ਉਹ ਕੰਪਨੀ ਦਾ ਸਮਾਨ ਮਿਲੂ ਆਪਾਂ ਨੂੰ ਵਧੀਆ ਜੀ।
ਠੀਕ ਹੈ ਜੀ।
ਜੇ ਵਿਦਆਊਟ ਕੰਪਨੀ ਮਿਲਦੀ, ਲੈਂਡ ਫੋਰਸ ਜਿਵੇਂ ਹੋ ਗਿਆ ਜੀ, ਲੈਂਡ ਫੋਰਸ ਮਿਲੂਗਾ ਜੀ, ਆਪਣਾ ਦਸ਼ਮੇਸ਼ ਮਲੇਰਕੋਟਲਾ, ਜਗਜੀਤ ਜੀ, ਤੇ ਆਪਣਾ ਗੁਰਬਾਜ ਮਿਲ ਜੂਗਾ ਜੀ, ਐਗਰੀ ਜ਼ੋਨ ਮਿਲ ਜੂਗਾ।
ਹੂੰ ਹੂੰ ਹਾਂਜੀ ਹਾਂਜੀ,
ਇਹ ਸਾਰੇ ਪੀਸ ਵਧੀਆ ਚੱਲਦੇ ਨੇ ਬ੍ਰਾਂਡ 'ਚ ਜੀ ਅੱਜ ਕੱਲ੍ਹ।
ਠੀਕ ਹੈ।
ਹਾਂਜੀ
ਤੇ ਚਲੋ ਠੀਕ ਹੈ ਵੀਰੇ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੁਸੀਂ ਕੰਟੈਕਟ ਨੰਬਰ ਤੇ ਕਾਲ ਕਰਕੇ ਵੀਰ ਦੇ ਨਾਲ ਤੁਸੀਂ ਰੇਟ ਕਨਫਰਮ ਕਰ ਸਕਦੇ ਹੋ, ਜਿਹਨੂੰ ਮੇਰੇ ਭਰਾ ਨੂੰ ਪਸੰਦ ਆਉਂਦੀ ਹੈ ਚੀਜ਼ ਵਿੱਚ ਕਟਾ ਵੀ ਸਕਦੇ ਹੋ ਨਾ।
ਹਾਂ ਜੀ, ਹਾਂ।
ਜੇ ਕਿਸੇ ਮੇਰੇ ਭਰਾ ਨੇ ਵਿੱਚ ਕੋਈ ਪੁਰਾਣਾ ਆਪਣਾ ਕੋਈ ਸੰਦ ਕਟਾਉਣਾ ਹੈ, ਰੂਟਾਵੀਟਰ ਜਾਂ ਸੁਪਰ ਸੀਡਰ ਕਟਾ ਕੇ ਕੋਈ ਉੱਚਾ ਮਾਡਲ ਲੈਣਾ ਚਾਹੁੰਦਾ ਤਾਂ ਵੀਰ ਉੱਚਾ ਉਸ ਰੇਟ ਆਪਣਾ ਸੈਟਿੰਗ ਕਰਕੇ ਤੁਸੀਂ ਜੇ ਕਿਸੇ ਨੂੰ ਫਿੱਟ ਬਹਿੰਦਾ ਤਾਂ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਆਪਣੀ ਸੈਟਿੰਗ ਕਰ ਸਕਦੇ ਹੋ, ਠੀਕ ਹੈ।
ਹਾਂ ਜੀ, ਉਹਦੇ ਹਿਸਾਬ ਨਾਲ ਵੀ ਕੱਟ ਲੈਂਦੇ ਆ ਜੀ ਆਪਾਂ।
ਮਿਲਾਂਗੇ ਇੱਕ ਜਲਦ ਨਵੀਂ ਵੀਡੀਓ ਦੇ ਵਿੱਚ, ਤਦ ਲਈ ਸ਼ੁਕਰੀਆ, ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।